ਹੈਲੋ ਦੋਸਤੋ, ਮੈਂ ਹਾਜ਼ਰ ਹਾਂ ਇੱਕ ਹੋਰ ਨਵੀਂ ਸਾਖੀ ਲੈ ਕੇ। ਅੱਜ ਦੀ ਸਾਖੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਭਾਈ ਲਾਲੋ ਦੇ ਘਰ ਇੱਕ ਮਹੀਨਾ ਰੁਕੇ। ਗੁਰੂ ਨਾਨਕ ਦੇਵ ਜੀ ਮਰਦਾਨੇ ਨੂੰ ਨਾਲ ਲੈ ਕੇ ਪਿੰਡ ਤੋਂ ਬਾਹਰ ਨਿਕਲ ਗਏ ਅਤੇ ਮਰਦਾਨੇ ਨੂੰ ਪੁੱਛਣ ਲੱਗੇ ਕਿ ਮਰਦਾਨਿਆ, ਹੁਣ ਕਿਸ ਪਾਸੇ ਜਾਣ ਨੂੰ ਤੇਰਾ ਦਿਲ ਕਰਦਾ ਹੈ? ਅਸੀਂ ਉੱਧਰ ਹੀ ਚੱਲੀਏ। ਮਰਦਾਨੇ ਨੇ ਕਿਹਾ, ਗੁਰੂ ਜੀ, ਜਿੱਧਰ ਤੁਹਾਡੀ ਮਰਜ਼ੀ ਹੈ ਚੱਲੋ। ਗੁਰੂ ਜੀ ਨੇ ਕਿਹਾ ਕਿ ਏਮਨਾਬਾਦ ਇੱਕ ਭਾਈ ਲਾਲੋ ਤਰਖਾਣ ਰਹਿੰਦਾ ਹੈ, ਚਲੋ ਪਹਿਲਾਂ ਉਸ ਨੂੰ ਵੇਖੀਏ। ਕੁਝ ਦਿਨਾਂ ਬਾਅਦ ਗੁਰੂ ਜੀ ਤੇ ਭਾਈ ਮਰਦਾਨਾ ਜੀ ਏਮਨਾਬਾਦ ਭਾਈ ਲਾਲੋ ਦੇ ਘਰ ਪਹੁੰਚ ਗਏ। ਭਾਈ ਲਾਲੋ ਆਪ ਜੀ ਦੇ ਦਰਸ਼ਨ ਕਰਕੇ ਬਹੁਤ ਪ੍ਰਸੰਨ ਹੋਇਆ। ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਟੇਕਿਆ। ਗੁਰੂ ਜੀ ਨੇ ਅਸੀਸ ਦੇ ਕੇ ਕਿਹਾ ਕਿ ਕਰਤਾਰ ਤੈਨੂੰ ਚੇਤੇ ਆਵੇ। ਲਾਲੋ ਜੀ ਨੇ ਪੁੱਛਿਆ, ਗੁਰੂ ਜੀ, ਤੁਸੀਂ ਕਿੱਧਰੋਂ ਆਏ ਹੋ? ਤੁਹਾਡੇ ਦਰਸ਼ਨ ਕਰਕੇ ਮੇਰੇ ਮਨ ਨੂੰ ਬੜੀ ਸ਼ਾਂਤੀ ਮਿਲੀ ਹੈ। ਗੁਰੂ ਜੀ ਨੇ ਕਿਹਾ, ਭਾਈ, ਅਸੀਂ ਪਰਦੇਸੀ ਹਾਂ, ਦੇਸਾਂ ਪਰਦੇਸਾਂ ਵਿੱਚ ਫਿਰਨ ਵਾਲੇ ਹਾਂ। ਭਾਈ ਲਾਲੋ ਨੇ ਕਿਹਾ, ਤੁਹਾਡਾ ਸ਼ੁਭ ਨਾਮ ਕੀ ਹੈ? ਗੁਰੂ ਜੀ ਨੇ ਕਿਹਾ, ਸਾਡਾ ਨਾਮ ਤੂੰ ਆਪੇ ਹੀ ਜਾਣ ਜਾਏਗਾ। ਹੁਣ ਬੈਠ ਕੇ ਆਪਣਾ ਕੰਮ ਕਾਰ ਕਰ ਅਤੇ ਹਰ ਹਰ ਦਾ ਨਾਮ ਜਪ। ਭਾਈ ਲਾਲੋ ਨੇ ਫਿਰ ਕਿਹਾ, ਮਹਾਰਾਜ ਜੀ, ਤੁਹਾਡੀ ਗੱਲਬਾਤ ਤੋਂ ਇਉਂ ਲੱਗਦਾ ਹੈ ਕਿ ਤੁਸੀਂ ਨਾਨਕ ਤਪਾ ਹੋ, ਪਰ ਜਿੰਨਾ ਚਿਰ ਤੁਸੀਂ ਆਪ ਨਾ ਦੱਸੋ ਮੈਨੂੰ ਯਕੀਨ ਨਹੀਂ ਹੁੰਦਾ। ਮਰਦਾਨੇ ਨੇ ਕਿਹਾ, ਜੋ ਤੂੰ ਕਿਹਾ ਹੈ ਉਹੀ ਠੀਕ ਹੈ, ਮਨ ਵਿੱਚ ਸਰਧਾ ਰੱਖੋ। ਲਾਲੋ ਨੇ ਫਿਰ ਮਰਦਾਨੇ ਨੂੰ ਪੁੱਛਿਆ ਕਿ ਤੇਰਾ ਨਾਮ ਕੀ ਹੈ, ਜਾਤ ਕੀ ਹੈ ਅਤੇ ਘਰ ਕਿੱਥੇ ਹੈ, ਸਭ ਵਿਸਥਾਰ ਨਾਲ ਦੱਸ। ਮਰਦਾਨੇ ਨੇ ਦੱਸਿਆ ਕਿ ਮੇਰਾ ਨਾਮ ਮਰਦਾਨਾ ਹੈ, ਮੈਂ ਬੇਦੀ ਕੁੱਲ ਦਾ ਮਰਾਸੀ ਹਾਂ ਅਤੇ ਇਹਨਾਂ ਮੇਰੇ ਮਾਲਕ ਦਾ ਨਾਮ ਨਾਨਕ ਹੀ ਹੈ। ਮਰਦਾਨੇ ਕੋਲੋਂ ਇਹ ਗੱਲ ਸੁਣ ਕੇ ਲਾਲੋ ਨੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਕੇ ਫਿਰ ਮੱਥਾ ਟੇਕਿਆ ਤੇ ਬੜੇ ਹੀ ਪ੍ਰੇਮ ਤੇ ਸਤਿਕਾਰ ਨਾਲ ਗੁਰੂ ਜੀ ਨੂੰ ਬਿਠਾ ਕੇ ਆਪ ਭੋਜਨ ਤਿਆਰ ਕਰਨ ਵਾਸਤੇ ਚਲਿਆ ਗਿਆ। ਪਿੱਛੋਂ ਮਰਦਾਨੇ ਨੇ ਪੁੱਛਿਆ, ਇਹ ਮਹਾਂਪੁਰਸ਼ ਕੌਣ ਹੈ ਜਿਸ ਤੇ ਆਪ ਜੀ ਨੇ ਇਤਨੀ ਕਿਰਪਾ ਕੀਤੀ ਹੈ? ਗੁਰੂ ਜੀ ਨੇ ਕਿਹਾ, ਇਹ ਪਿਛਲੇ ਕਈ ਜਨਮਾਂ ਦਾ ਭਗਤ ਹੈ ਜੋ ਹੁਣ ਸਫਲ ਹੋਇਆ ਹੈ। ਇੰਨੇ ਨੂੰ ਭਾਈ ਲਾਲੋ ਨੇ ਆਣ ਕੇ ਕਿਹਾ ਕਿ ਹੇ ਦੀਨਾਨਾਥ, ਪ੍ਰਸ਼ਾਦਾ ਤਿਆਰ ਹੈ, ਚਲੋ ਛਕ ਲਓ। ਗੁਰੂ ਜੀ ਨੇ ਕਿਹਾ ਕਿ ਇੱਥੇ ਹੀ ਲੈ ਆਓ। ਲਾਲੋ ਨੇ ਕਿਹਾ, ਮਹਾਰਾਜ, ਚੌਂਕੇ ਵਿੱਚ ਬੈਠ ਕੇ ਕਿਉਂ ਨਹੀਂ ਛਕਦੇ? ਗੁਰੂ ਜੀ ਨੇ ਕਿਹਾ ਕਿ ਭਾਈ, ਇਹ ਸਾਰੀ ਧਰਤੀ ਹੀ ਚੌਂਕਾ ਹੈ। ਜਿਹੜੇ ਸੱਚ ਵਿੱਚ ਰਤੇ ਹੋਏ ਹਨ ਉਹ ਸਦਾ ਸੱਚੇ ਤੇ ਸੁੱਚੇ ਹੀ ਹੁੰਦੇ ਹਨ। ਇਹ ਬਚਨ ਸੁਣ ਕੇ ਭਾਈ ਲਾਲੋ ਬੜੀ ਖੁਸ਼ੀ ਨਾਲ ਬਾਜਰੇ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਲੈ ਆਇਆ। ਬਾਜਰੇ ਦੀ ਰੋਟੀ ਨੂੰ ਦੇਖ ਕੇ ਮਰਦਾਨੇ ਨੇ ਮਨ ਵਿੱਚ ਹੀ ਗਿਲਾਨੀ ਨਾਲ ਕਿਹਾ ਕਿ ਇਹ ਕੀ ਖਾਣਾ ਹੈ? ਗੁਰੂ ਜੀ ਨੇ ਉਸ ਦੇ ਮਨ ਦੀ ਗੱਲ ਜਾਣ ਕੇ ਆਖਿਆ ਕਿ ਮਰਦਾਨਿਆ, ਇਹ ਖਾਣਾ ਖਾਓਗੇ ਤਾਂ ਹੀ ਪਤਾ ਲੱਗੇਗਾ। ਇਹ ਆਖ ਕੇ ਗੁਰੂ ਜੀ ਨੇ ਮਰਦਾਨੇ ਨੂੰ ਆਪਣੇ ਹੱਥ ਨਾਲ ਰੋਟੀ ਦਿੱਤੀ ਤੇ ਕਿਹਾ ਕਿ ਦੱਸ, ਕੈਸਾ ਸਵਾਦ ਹੈ? ਮਰਦਾਨੇ ਨੇ ਜਦ ਮੂੰਹ ਵਿੱਚ ਬੁਰਕੀ ਪਾਈ ਤਾਂ ਉਸ ਨੂੰ ਅੰਮ੍ਰਿਤ ਵਰਗਾ ਸਵਾਦ ਆਇਆ। ਫਿਰ ਬੜਾ ਖੁਸ਼ ਹੋ ਕੇ ਕਹਿਣ ਲੱਗਾ ਕਿ ਮਹਾਰਾਜ ਜੀ, ਇਹ ਤਾਂ ਬੜਾ ਬਚਿੱਤਰ ਸਵਾਦ ਹੈ। ਲਾਲੋ ਨੇ ਇਹ ਗੱਲ ਸੁਣ ਕੇ ਕਿਹਾ ਕਿ ਮਹਾਰਾਜ, ਤੁਸਾਂ ਸੁਦਾਮਾ ਦੇ ਚੌਲਾਂ ਅਤੇ ਵਿਦੁਰ ਦੇ ਸਾਗ ਅਤੇ ਭੀਲਣੀ ਦੇ ਜੂਠੇ ਬੇਰਾਂ ਵਾਂਗੂੰ ਮੇਰੀ ਇਹ ਸੁੱਕੀ ਰੋਟੀ ਅੰਗੀਕਾਰ ਕਰਕੇ ਮੈਨੂੰ ਬਹੁਤ ਮਾਣ ਬਖਸ਼ਿਆ ਹੈ। ਤੁਸੀਂ ਮੇਰੇ ਜਨਮ ਜਨਮਾਂਤਰਾਂ ਦੇ ਦੁੱਖ ਕੱਟ ਦਿੱਤੇ ਹਨ। ਭਾਈ ਲਾਲੋ ਨੇ ਗੁਰੂ ਜੀ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਅਤੇ ਜਦ ਗੁਰੂ ਜੀ ਨੇ ਉਸ ਦੇ ਸਿਰ ਤੇ ਹੱਥ ਰੱਖਿਆ ਤਾਂ ਉਸ ਦੇ ਕਪਾਟ ਖੁੱਲ੍ਹ ਗਏ ਅਤੇ ਉਸ ਨੂੰ ਤਿੰਨੇ ਲੋਕਾਂ ਦੀ ਸੋਝੀ ਹੋ ਗਈ। 3 ਦਿਨਾਂ ਬਾਅਦ ਗੁਰੂ ਜੀ ਨੇ ਮਰਦਾਨੇ ਨੂੰ ਪੁੱਛਿਆ ਕਿ ਮਰਦਾਨਿਆ, ਹੁਣ ਕਿੱਧਰ ਜਾਣ ਦੀ ਤੇਰੀ ਇੱਛਾ ਹੈ? ਮਰਦਾਨੇ ਨੇ ਕਿਹਾ, ਹੇ ਮਹਾਰਾਜ, ਜਿੱਧਰ ਤੁਹਾਡੀ ਇੱਛਾ ਹੈ ਚੱਲੋ, ਮੈਂ ਤਾਂ ਤੁਹਾਡੇ ਅਨੁਸਾਰ ਹੀ ਹਾਂ। ਜਦ ਭਾਈ ਲਾਲੋ ਕੋਲੋਂ ਜਾਣ ਦੀ ਇੱਛਾ ਪ੍ਰਗਟ ਕੀਤੀ ਤਾਂ ਉਸ ਨੇ ਕਿਹਾ, ਗੁਰੂ ਜੀ, ਕੁਝ ਚਿਰ ਹੋਰ ਇੱਥੇ ਹੀ ਨਿਵਾਸ ਰੱਖੋ, ਤੁਹਾਡੀ ਸੰਗਤ ਕਰਕੇ ਮੇਰਾ ਜਨਮ ਮਰਨ ਕੱਟਿਆ ਜਾਏਗਾ। ਗੁਰੂ ਜੀ ਨੇ ਇਹ ਗੱਲ ਸੁਣ ਕੇ ਜਦ ਮਰਦਾਨੇ ਵੱਲ ਵੇਖਿਆ ਤਾਂ ਉਸ ਨੇ ਕਿਹਾ, ਤੁਸੀਂ ਇੱਥੇ ਇੱਕ ਮਹੀਨਾ ਹੋਰ ਠਹਿਰੋ, ਮੈਂ ਤਲਵੰਡੀ ਜਾ ਕੇ ਆਪਣੇ ਪਰਿਵਾਰ ਦੀ ਸੁੱਖ ਸਾਂਦ ਲੈ ਕੇ ਆਉਂਦਾ ਹਾਂ। ਇੱਥੋਂ ਦੇ ਲੋਕ ਮੇਰੇ ਤੇ ਹੱਸਦੇ ਹਨ ਤੇ ਮੇਰੇ ਮਨ ਨੂੰ ਗੁੱਸਾ ਆਉਂਦਾ ਹੈ। ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ। ਗੁਰੂ ਜੀ ਨੇ ਕਿਹਾ ਕਿ ਲੋਕਾਂ ਦੀ ਪਰਵਾਹ ਨਹੀਂ ਕਰੀਦੀ, ਲੋਕ ਤਾਂ ਬਹੁਤ ਕੁਝ ਕਹਿੰਦੇ ਹਨ, ਕਿਸੇ ਵੀ ਤਰ੍ਹਾਂ ਰਾਜ਼ੀ ਨਹੀਂ ਹੁੰਦੇ। ਇੱਥੇ ਤੇ ਉੱਥੇ ਪਰਮਾਤਮਾ ਹੀ ਪੱਤ ਰੱਖਣ ਵਾਲਾ ਹੈ। ਭਾਈ ਲਾਲੋ ਨੇ ਫੇਰ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਕਿਰਪਾ ਨਿਧਾਨ, ਇੱਕ ਮਹੀਨਾ ਹੋਰ ਮੇਰੇ ਕੋਲ ਨਿਵਾਸ ਕਰਕੇ ਦਾਸ ਨੂੰ ਨਿਹਾਲ ਕਰੋ। ਭਾਈ ਲਾਲੋ ਦੀ ਦੀਨ ਬੇਨਤੀ ਸੁਣ ਕੇ ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਲਾਲੋ ਦਾ ਬਚਨ ਸਾਡੇ ਕੋਲੋਂ ਮੋੜਿਆ ਨਹੀਂ ਜਾਂਦਾ। ਇੱਕ ਮਹੀਨਾ ਇੱਥੇ ਠਹਿਰ ਕੇ ਫੇਰ ਕਿਸੇ ਹੋਰ ਪਾਸੇ ਵੱਲ ਚੱਲਾਂਗੇ। ਮਰਦਾਨੇ ਨੇ ਕਿਹਾ, ਗੁਰੂ ਜੀ, ਫਿਰ ਮੈਨੂੰ ਆਗਿਆ ਦਿਓ, ਮੈਂ ਤਲਵੰਡੀ ਹੋ ਆਵਾਂ। ਤੁਸੀਂ ਵੀ ਜੇਕਰ ਪਿਤਾ ਮਹਿਤਾ ਕਾਲੂ ਜੀ ਤੇ ਮਾਤਾ ਤ੍ਰਿਪਤਾ ਜੀ ਨੂੰ ਕੋਈ ਸੁਨੇਹਾ ਦੇਣਾ ਹੈ ਤਾਂ ਦੇ ਦਿਓ। ਗੁਰੂ ਜੀ ਨੇ ਕਿਹਾ, ਸਾਡੇ ਬਾਰੇ ਜੋ ਤੂੰ ਦੇਖਦਾ ਹੈ ਉਹ ਹੀ ਪਿਤਾ ਜੀ ਨੂੰ ਕਹਿ ਦੇਵੀਂ ਤੇ ਆਪ ਛੇਤੀ ਹੀ ਆ ਜਾਵੀਂ। ਆਗਿਆ ਲੈ ਕੇ ਮਰਦਾਨਾ ਤਲਵੰਡੀ ਨੂੰ ਤੁਰ ਪਿਆ। ਪਿੱਛੋਂ ਗੁਰੂ ਜੀ ਸਾਰਾ ਦਿਨ ਬਾਹਰ ਜੰਗਲ ਵਿੱਚ ਰਹਿੰਦੇ ਤੇ ਸ਼ਾਮ ਨੂੰ ਭਾਈ ਲਾਲੋ ਦੇ ਘਰ ਆ ਜਾਂਦੇ। ਲਾਲੋ ਬੜੇ ਪਿਆਰ ਨਾਲ ਆਪ ਜੀ ਦੀ ਸੇਵਾ ਕਰਦਾ ਤੇ ਭੋਜਨ ਤਿਆਰ ਕਰਕੇ ਛਕਾਉਂਦਾ। ਗੁਰੂ ਜੀ ਦੀ ਸੰਗਤ ਕਰਕੇ ਭਾਈ ਲਾਲੋ ਜੀ ਦਾ ਅਗਿਆਨ ਦੂਰ ਹੋ ਗਿਆ ਅਤੇ ਸੰਸਾਰਕ ਪਦਾਰਥਾਂ ਦੀ ਵਾਸਨਾ ਨਾਸ਼ ਹੋ ਗਈ। ਭਾਈ ਲਾਲੋ ਜੀ ਨੂੰ ਬ੍ਰਹਮ ਗਿਆਨ ਦੀ ਪ੍ਰਾਪਤੀ ਹੋ ਗਈ। ਉਸ ਦਾ ਜਨਮ ਮਰਨ ਕੱਟਿਆ ਗਿਆ। ਸੋ ਦੋਸਤੋ, ਕਿਸ ਤਰ੍ਹਾਂ ਲੱਗੀ ਤੁਹਾਨੂੰ ਇਹ ਸਾਖੀ? ਜੇਕਰ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਮੇਰੇ ਚੈਨਲ Kitaban De Panne ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ ਜੀ।